ਸਤਿ ਸ਼੍ਰੀ ਅਕਾਲ ਜੀ। ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਸੀ। ਉਹਦੇ ਘਰ ਰੱਬ ਨੇ ਇੱਕ ਧੀ ਦੀ ਦਾਤ ਦੇ ਦਿੱਤੀ। ਇਸ ਗੱਲ ਤੋਂ ਉਹ ਬੜਾ ਖੁਸ਼ ਸੀ ਕਿ ਮੈਨੂੰ ਰੱਬ ਨੇ ਧੀ ਦੀ ਦਾਤ ਦਿੱਤੀ ਹੈ। ਜਿੱਥੇ ਉਹ ਆਪਣੇ ਪੁੱਤ ਨੂੰ ਪਿਆਰ ਕਰਦਾ ਸੀ, ਉੱਥੇ ਹੀ ਉਹ ਆਪਣੀ ਧੀ ਨੂੰ ਵੀ ਬਹੁਤ ਪਿਆਰ ਕਰਦਾ ਸੀ। ਉਹਨੇ ਆਪਣੀ ਧੀ ਦੀ ਹਰ ਇੱਕ ਇੱਛਾ ਪੂਰੀ ਕੀਤੀ। ਜੋ ਕੁਝ ਵੀ ਉਸ ਦੀ ਧੀ ਉਸ ਤੋਂ ਮੰਗਦੀ, ਉਹ ਹਰ ਚੀਜ਼ ਉਸ ਦੇ ਲਈ ਹਾਜ਼ਰ ਕਰ ਦਿੰਦਾ। ਤੇ ਅਕਸਰ ਹੀ ਲਾਡਾਂ ਨਾਲ ਪਾਲੇ ਜਵਾਕ ਵਿਗੜ ਵੀ ਛੇਤੀ ਹੀ ਜਾਂਦੇ ਨੇ। ਉਹਦੀ ਕੁੜੀ ਵੀ ਥੋੜ੍ਹੀ ਵੱਡੀ ਹੋਈ। ਅਕਸਰ ਹੀ ਉਹ ਛੋਟੀ-ਛੋਟੀ ਗੱਲ ਤੇ ਰੁੱਸ ਜਾਂਦੀ, ਰੋਣ ਲੱਗ ਜਾਂਦੀ। ਇਸੇ ਤਰ੍ਹਾਂ ਸਮਾਂ ਬੀਤਿਆ, ਸੇਠ ਦੀ ਧੀ ਜਵਾਨ ਹੋਈ। ਜਦੋਂ ਉਹ ਜਵਾਨ ਹੋਈ ਤਾਂ ਸੇਠ ਨੂੰ ਉਸਦੇ ਵਿਆਹ ਦੀ ਚਿੰਤਾ ਸਤਾਉਣ ਲੱਗੀ, ਕਿਉਂਕਿ ਇਹ ਸਾਡੇ ਸਮਾਜ ਦੀ ਰੀਤ ਹੈ ਕਿ ਚਾਹੇ ਕਿੰਨਾ ਵੀ ਵੱਡਾ ਆਦਮੀ ਕਿਉਂ ਨਾ ਹੋਵੇ, ਉਹ ਆਪਣੀ ਧੀ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਹਰ ਕਿਸੇ ਨੂੰ ਆਪਣੀ ਧੀ ਦਾ ਵਿਆਹ ਕਰਨਾ ਹੀ ਪੈਂਦਾ ਹੈ। ਸੋ ਸੇਠ ਨੇ ਵੀ ਆਪਣੀ ਧੀ ਦਾ ਇੱਕ ਚੰਗਾ ਪਰਿਵਾਰ ਦੇਖ ਕੇ ਵਿਆਹ ਕਰ ਦਿੱਤਾ। ਵਿਆਹ ਹੋਏ ਨੂੰ ਹਲੇ ਥੋੜ੍ਹੇ ਹੀ ਦਿਨ ਲੱਗੇ ਸੀ ਕਿ ਕੁੜੀ ਨੇ ਆਪਣੇ ਪਿਤਾ ਨੂੰ ਇੱਕ ਚਿੱਠੀ ਲਿਖੀ। ਚਿੱਠੀ ਵਿੱਚ ਲਿਖਿਆ ਸੀ ਕਿ ਪਿਤਾ ਜੀ, ਤੁਸੀਂ ਮੈਨੂੰ ਕਿੱਥੇ ਵਿਆਹ ਦਿੱਤਾ? ਮੈਂ ਇੱਥੇ ਬਹੁਤ ਮੁਸ਼ਕਲ ਭਰੀ ਜ਼ਿੰਦਗੀ ਜੀ ਰਹੀ ਹਾਂ। ਥੋੜ੍ਹੇ ਦਿਨਾਂ ਵਿੱਚ ਹੀ ਇਸ ਪਰਿਵਾਰ ਨੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਜਦੋਂ ਸੇਠ ਨੇ ਉਹ ਚਿੱਠੀ ਪੜ੍ਹੀ ਤਾਂ ਉਹ ਤੁਰੰਤ ਆਪਣੀ ਲਾਡਲੀ ਦੇ ਘਰ ਵੱਲ ਨੂੰ ਤੁਰ ਪਿਆ। ਉੱਥੇ ਪਹੁੰਚ ਕੇ ਉਹ ਸਭ ਤੋਂ ਪਹਿਲਾਂ ਆਪਣੀ ਧੀ ਦੀ ਸੱਸ ਨੂੰ ਮਿਲਿਆ ਤਾਂ ਉਸਨੇ ਵੀ ਸੇਠ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰੀ। ਉਸ ਘਰ ਦੇ ਸਾਰੇ ਮੈਂਬਰਾਂ ਨੇ ਸੇਠ ਨੂੰ ਨਜ਼ਰਅੰਦਾਜ਼ ਕੀਤਾ। ਇਸੇ ਤਰ੍ਹਾਂ ਉਹ ਜਦੋਂ ਆਪਣੇ ਜਵਾਈ ਕੋਲ ਪਹੁੰਚਿਆ, ਜਦੋਂ ਸੇਠ ਨੇ ਆਪਣੇ ਜਵਾਈ ਨੂੰ ਕਾਰਨ ਪੁੱਛਿਆ ਤਾਂ ਜਵਾਈ ਭੜਕ ਉੱਠਿਆ। ਉਹ ਬੋਲਿਆ ਕਿ ਬੇਸ਼ੱਕ ਤੁਸੀਂ ਆਪਣੀ ਕੁੜੀ ਨੂੰ ਲਿਜਾ ਸਕਦੇ ਹੋ, ਮੈਂ ਇਹਦੇ ਨਾਲ ਬਿਲਕੁਲ ਨਹੀਂ ਰਹਿ ਸਕਦਾ। ਉਸ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੈਂ ਇਹ ਰਿਸ਼ਤਾ ਤੋੜਨ ਲਈ ਵੀ ਤਿਆਰ ਹਾਂ, ਜੋ ਵੀ ਤੁਹਾਡਾ ਖਰਚਾ ਹੋਇਆ ਮੈਂ ਉਹ ਵੀ ਦੇਣ ਲਈ ਤਿਆਰ ਹਾਂ। ਸੇਠ ਚੁੱਪ ਰਿਹਾ ਤੇ ਉਸਨੇ ਕੋਈ ਵੀ ਗੱਲ ਨਹੀਂ ਕੀਤੀ। ਉਹ ਆਪਣੀ ਧੀ ਨੂੰ ਲੈ ਕੇ ਆਪਣੇ ਘਰ ਵੱਲ ਤੁਰ ਪਿਆ। ਸੇਠ ਬੜਾ ਸਮਝਦਾਰ ਸੀ। ਇਸ ਗੱਲ ਦੇ ਪਿੱਛੇ ਵੀ ਉਸ ਦੀ ਕੋਈ ਯੋਜਨਾ ਸੀ। ਰਸਤੇ ਵਿੱਚ ਉਸਨੇ ਆਪਣੀ ਕੁੜੀ ਨੂੰ ਪੁੱਛਿਆ ਕਿ ਤੇਰੀ ਸੱਸ ਦਾ ਸੁਭਾਅ ਕਿਹੋ ਜਿਹਾ? ਕੁੜੀ ਨੇ ਬੜੀ ਗੰਭੀਰਤਾ ਨਾਲ ਕਿਹਾ ਕਿ ਪਿਤਾ ਜੀ, ਉਹ ਤਾਂ ਡੈਣ ਤੋਂ ਵੀ ਭੈੜੀ ਆ। ਫਿਰ ਸੇਠ ਬੋਲਿਆ ਕਿ ਤੇਰਾ ਸਹੁਰਾ ਕਿੱਦਾਂ ਦਾ? ਕੁੜੀ ਬੋਲੀ ਕਿ ਉਹ ਤਾਂ ਬੜਾ ਹੀ ਜ਼ਾਲਮ ਹੈ। ਸੇਠ ਨੇ ਫਿਰ ਜੇਠ ਬਾਰੇ ਪੁੱਛਿਆ ਤਾਂ ਉਹ ਬੋਲੀ ਕਿ ਉਹ ਤਾਂ ਧਰਮਰਾਜ ਦੇ ਸਮਾਨ ਹੈ, ਜੋ ਸਜ਼ਾ ਦਿੰਦਾ ਨਰਕਾਂ ਵਿੱਚ ਸੁੱਟ ਦਿੰਦਾ। ਫਿਰ ਸੇਠ ਨੇ ਉਸ ਨੂੰ ਉਸਦੇ ਪਤੀ ਬਾਰੇ ਪੁੱਛਿਆ ਤਾਂ ਬੋਲੀ ਕਿ ਉਹ ਤਾਂ ਮੈਨੂੰ ਜਮਦੂਤਾਂ ਤੋਂ ਭੈੜਾ ਲੱਗਦਾ। ਫਿਰ ਸੇਠ ਨੇ ਪੁੱਛਿਆ ਕਿ ਤੈਨੂੰ ਤੇਰੀ ਨਨਾਣ ਕਿਵੇਂ ਦੀ ਲੱਗਦੀ ਹੈ? ਕੁੜੀ ਬੋਲੀ ਕਿ ਉਹ ਤਾਂ ਮੈਨੂੰ ਚੜੇਲਾਂ ਵਰਗੀ ਲੱਗਦੀ ਆ। ਫਿਰ ਸੇਠ ਨੇ ਇੱਕ ਹੋਰ ਸਵਾਲ ਕੀਤਾ ਕਿ ਚਲੋ ਮੰਨਿਆ ਕਿ ਤੇਰੇ ਪਰਿਵਾਰ ਦੇ ਮੈਂਬਰ ਚੰਗੇ ਨਹੀਂ ਹਨ, ਇਹ ਦੱਸ ਕਿ ਤੇਰਾ ਆਂਢ ਗੁਆਂਢ ਕਿਵੇਂ ਦਾ ਆ?
ਉਹ ਕੁੜੀ ਬੋਲੀ ਕਿ ਪਿਤਾ ਜੀ, ਇੱਥੇ ਤਾਂ ਸਾਰੇ ਹੀ ਭੂਤਾਂ ਵਰਗੇ ਨੇ, ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦੇ। ਸੇਠ ਦੀ ਧੀ ਨੇ ਇੱਕ ਵੀ ਸ਼ਖਸ ਨੂੰ ਚੰਗਾ ਨਹੀਂ ਆਖਿਆ। ਫਿਰ ਸੇਠ ਰਸਤੇ ਵਿੱਚ ਜਾਂਦਾ ਜਾਂਦਾ ਸੋਚਣ ਲੱਗਾ ਕਿ ਚਲੋ ਕੋਈ ਇੱਕ ਸ਼ਖਸ ਮਾੜਾ ਹੋ ਸਕਦਾ ਹੈ, ਪਰ ਸਾਰੇ ਕਿਵੇਂ ਮਾੜੇ ਹੋ ਸਕਦੇ ਨੇ? ਉਹ ਦੁਵਿਧਾ ਵਿੱਚ ਪੈ ਗਿਆ ਕਿ ਮੇਰੀ ਲੜਕੀ ਨੂੰ ਕੋਈ ਵੀ ਪਸੰਦ ਨਹੀਂ ਆ ਰਿਹਾ। ਹਰ ਇਨਸਾਨ ਦੇ ਵਿੱਚ ਔਗੁਣ ਹੁੰਦੇ ਨੇ, ਪਰ ਜੇ ਆਪਾਂ ਵੇਖੀਏ ਤਾਂ ਹਰ ਬੰਦੇ ਵਿੱਚ ਗੁਣ ਵੀ ਜ਼ਰੂਰ ਹੁੰਦੇ ਨੇ, ਪਰ ਇਸ ਨੂੰ ਕਿਸੇ ਵਿੱਚ ਕੋਈ ਗੁਣ ਨਜ਼ਰ ਹੀ ਨਹੀਂ ਆਇਆ। ਸੋ ਦੋਸਤੋ, ਇਸੇ ਤਰ੍ਹਾਂ ਗੱਲਾਂ ਕਰਦੇ ਕਰਦੇ ਸੇਠ ਆਪਣੀ ਲੜਕੀ ਨੂੰ ਲੈ ਕੇ ਘਰ ਪਹੁੰਚ ਗਿਆ। ਜਦੋਂ ਉਹ ਘਰ ਪਹੁੰਚੇ ਤਾਂ ਇੱਧਰ ਵੀ ਘਰ ਦੇ ਕਿਸੇ ਮੈਂਬਰ ਨੇ ਉਸ ਲੜਕੀ ਨੂੰ ਚੰਗੀ ਤਰ੍ਹਾਂ ਬੁਲਾਇਆ ਨਹੀਂ। ਫਿਰ ਉਹ ਲੜਕੀ ਕਹਿਣ ਲੱਗੀ, ਤੁਸੀਂ ਮੈਨੂੰ ਚੰਗੀ ਤਰ੍ਹਾਂ ਬੁਲਾ ਕਿਉਂ ਨਹੀਂ ਰਹੇ? ਪਹਿਲਾਂ ਤਾਂ ਤੁਸੀਂ ਮੇਰੇ ਨਾਲ ਬੜੇ ਖੁਸ਼ ਰਹਿੰਦੇ ਸੀ। ਉਹ ਸਭ ਉਸ ਲੜਕੀ ਨੂੰ ਕਹਿਣ ਲੱਗੇ ਕਿ ਤੈਨੂੰ ਅਸੀਂ ਉਸ ਘਰ ਵਿੱਚ ਵਿਆਹ ਕੇ ਤੋਰਿਆ ਸੀ, ਤੂੰ ਉੱਥੇ ਕਿਸੇ ਨਾਲ ਠੀਕ ਤਰ੍ਹਾਂ ਬੋਲਚਾਲ ਨਹੀਂ ਰੱਖੀ ਹੋਣੀ, ਇਸੇ ਕਾਰਨ ਤੁਹਾਡੇ ਵਿੱਚ ਵਿਗਾੜ ਪੈ ਗਿਆ। ਉਸ ਲੜਕੀ ਨੇ ਸ਼ਰਮਿੰਦਾ ਹੋ ਕੇ ਉਹਨਾਂ ਸਭ ਨੂੰ ਕਿਹਾ ਕਿ ਮੈਂ ਇਸੇ ਘਰ ਵਿੱਚੋਂ ਗਈ ਹਾਂ, ਇੱਥੇ ਹੀ ਰਹੀ ਹਾਂ। ਪਹਿਲਾਂ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਸੀ, ਹੁਣ ਤੁਹਾਡੇ ਵਿੱਚੋਂ ਕੋਈ ਵੀ ਮੇਰੇ ਨਾਲ ਠੀਕ ਤਰ੍ਹਾਂ ਗੱਲ ਨਹੀਂ ਕਰ ਰਿਹਾ। ਇਸ ਤਰ੍ਹਾਂ ਉਹ ਲੜਕੀ ਉਦਾਸ ਹੋ ਕੇ ਆਪਣੇ ਕਮਰੇ ਵਿੱਚ ਚਲੀ ਗਈ। ਫਿਰ ਦੂਸਰੇ ਦਿਨ ਉਸਨੇ ਸੋਚਿਆ ਕਿ ਚਲੋ ਮੈਂ ਆਪਣੀਆਂ ਸਹੇਲੀਆਂ ਨੂੰ ਮਿਲ ਆਵਾਂ। ਜਦੋਂ ਉਹ ਉਹਨਾਂ ਨੂੰ ਮਿਲਣ ਜਾਂਦੀ ਹੈ ਤਾਂ ਉਹ ਵੀ ਸਭ ਕੁੜੀਆਂ ਸਵਾਲ ਕਰਦੀਆਂ ਨੇ ਕਿ ਤੇਰਾ ਪਤੀ ਤੇਰੇ ਨਾਲ ਕਿਉਂ ਨਹੀਂ ਆਇਆ? ਕੀ ਸਹੁਰੇ ਪਰਿਵਾਰ ਵਿੱਚੋਂ ਕੋਈ ਵੀ ਤੇਰੇ ਨਾਲ ਨਹੀਂ ਆਇਆ? ਇਸੇ ਤਰ੍ਹਾਂ ਦੀਆਂ ਗੱਲਾਂ ਉਹ ਆਪਸ ਵਿੱਚ ਕਰ ਰਹੀਆਂ ਹੁੰਦੀਆਂ। ਇਸ ਤਰ੍ਹਾਂ ਦੇ ਤਿੱਖੇ ਸਵਾਲਾਂ ਤੋਂ ਪਰੇਸ਼ਾਨ ਹੋ ਕੇ ਉਹ ਆਪਣੇ ਘਰ ਵਾਪਸ ਆ ਜਾਂਦੀ ਹੈ। ਅਗਲੀ ਸਵੇਰ ਫਿਰ ਉਹ ਗੁਰੂ ਘਰ ਜਾਂਦੀ ਹੈ। ਉੱਥੇ ਵੀ ਲੋਕ ਉਸ ਨੂੰ ਵੇਖ ਕੇ ਗੱਲਾਂ ਕਰਦੇ ਨੇ, ਕਿਉਂਕਿ ਗੁਰੂ ਘਰਾਂ ਵਿੱਚ ਵੀ ਅਕਸਰ ਲੋਕ ਦੂਸਰਿਆਂ ਦੀਆਂ ਸੂਹਾਂ ਲੈਣ ਹੀ ਜਾਂਦੇ ਨੇ। ਉੱਥੇ ਲੋਕ ਬੋਲਦੇ ਨੇ ਕਿ ਇਹ ਇਕੱਲੀ ਕਿਉਂ ਆਈ ਹੈ, ਇਹਦਾ ਘਰ ਵਾਲਾ ਕਿਉਂ ਨਹੀਂ ਆਇਆ, ਪੱਕਾ ਕੋਈ ਗੜਬੜ ਹੈ, ਵਿਆਹ ਤੋਂ ਬਾਅਦ ਇੰਨੀ ਜਲਦੀ ਇਹ ਕਿਵੇਂ ਆ ਗਈ? ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਉਹ ਸ਼ਰਮਿੰਦਾ ਹੋ ਕੇ ਉੱਥੋਂ ਵੀ ਵਾਪਸ ਆਪਣੇ ਘਰ ਆ ਜਾਂਦੀ ਹੈ। ਇੱਧਰ ਸੇਠ ਨੂੰ ਆਪਣੀ ਲੜਕੀ ਦੀ ਇਹ ਮਾਯੂਸੀ ਵੇਖ ਕੇ ਬੜੀ ਚਿੰਤਾ ਹੋ ਰਹੀ ਸੀ ਤੇ ਉਹ ਪਛਤਾ ਵੀ ਰਿਹਾ ਸੀ ਕਿ ਮੈਂ ਆਪਣੇ ਲਾਡ ਪਿਆਰ ਨਾਲ ਆਪਣੀ ਲੜਕੀ ਨੂੰ ਕੁਝ ਜ਼ਿਆਦਾ ਹੀ ਵਿਗਾੜ ਦਿੱਤਾ, ਜੋ ਅੱਜ ਉਸ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਦਾਂ ਦੀਆਂ ਹੀ ਗੱਲਾਂ ਲੜਕੀ ਦੇ ਦਿਮਾਗ ਵਿੱਚ ਘੁੰਮ ਰਹੀਆਂ ਸੀ ਕਿ ਮੇਰੀ ਕੋਈ ਇੱਜ਼ਤ ਨਹੀਂ ਕਰਦਾ, ਮੈਨੂੰ ਕੋਈ ਸਮਝਦਾ ਹੀ ਨਹੀਂ। ਇਹਨਾਂ ਦੀ ਹੀ ਗੱਲਾਂ ਨੂੰ ਲੈ ਕੇ ਉਹ ਬਹੁਤ ਚਿੰਤਿਤ ਰਹਿਣ ਲੱਗੀ। ਫਿਰ ਇੱਕ ਦਿਨ ਸੇਠ ਨੇ ਆਪਣੀ ਲੜਕੀ ਨੂੰ ਬੈਠ ਕੇ ਸਮਝਾਉਂਦੇ ਹੋਏ ਕਿਹਾ ਕਿ ਪਿਛਲੇ ਦਿਨਾਂ ਵਿੱਚ ਤੂੰ ਇਹ ਮਹਿਸੂਸ ਕੀਤਾ ਹੋਣਾ ਕਿ ਸਹੁਰੇ ਪਰਿਵਾਰ ਵਿੱਚ ਤੇਰੀ ਨਹੀਂ ਬਣੀ, ਉਹ ਅਲੱਗ, ਪਰ ਪੇਕੇ ਘਰ ਵਿੱਚ ਹੁਣ ਤੇਰੀ ਕੋਈ ਇੱਜ਼ਤ ਨਹੀਂ ਕਰਦਾ। ਤੇਰਾ ਭਰਾ, ਭਾਬੀ, ਤੇਰੀ ਮਾਂ ਸਭ ਨੇ ਤੇਰੇ ਤੋਂ ਮੂੰਹ ਮੋੜ ਲਿਆ।
ਪਰ ਧੀਏ, ਮੈਂ ਅੱਜ ਵੀ ਤੇਰੇ ਨਾਲ ਉਸੇ ਤਰ੍ਹਾਂ ਖੜਾ, ਸੋ ਮੈਂ ਤੇਰੀ ਮਦਦ ਕਰਾਂਗਾ। ਤੇਰੀ ਇਸ ਪਰੇਸ਼ਾਨੀ ਬਾਰੇ ਮੈਂ ਇੱਕ ਮਹਾਤਮਾ ਨੂੰ ਪੁੱਛਿਆ, ਉਹਨਾਂ ਨੂੰ ਮੈਂ ਸਭ ਕੁਝ ਦੱਸਿਆ, ਸਾਰੀ ਸਮੱਸਿਆ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਅਜਿਹੀਆਂ ਦੋ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੇਰੀ ਲੜਕੀ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਵੇਗੀ ਤਾਂ ਉਹ ਆਪਣੇ ਸਹੁਰੇ ਪਰਿਵਾਰ ਨੂੰ ਵੀ ਮੁੱਠੀ ਵਿੱਚ ਕਰ ਲਵੇਗੀ ਤੇ ਪੇਕਾ ਪਰਿਵਾਰ ਵੀ ਉਸ ਦੀ ਇੱਜ਼ਤ ਕਰੇਗਾ। ਜਿਹੜੇ ਵੀ ਰਿਸ਼ਤਿਆਂ ਵਿੱਚ ਦਰਾੜ ਆਈ ਹੈ, ਉਹ ਸਭ ਮੁੜ ਬਹਾਲ ਹੋ ਜਾਣਗੇ। ਉਹਨਾਂ ਨੇ ਆਪਾਂ ਨੂੰ ਦੋ ਚੀਜ਼ਾਂ ਕਰਨ ਲਈ ਕਿਹਾ, ਜੇ ਤੂੰ ਕਹੇ ਤਾਂ ਮੈਂ ਤੈਨੂੰ ਦੱਸ ਸਕਦਾ। ਜਦੋਂ ਸੇਠ ਨੇ ਇਹ ਗੱਲ ਕਹੀ ਤਾਂ ਉਹ ਲੜਕੀ ਬਹੁਤ ਖੁਸ਼ ਹੋਈ ਕਿ ਹੁਣ ਮੈਂ ਸਭ ਨੂੰ ਆਪਣੀ ਮੁੱਠੀ ਵਿੱਚ ਕਰ ਲਵਾਂਗੀ, ਤੇ ਉਹ ਚਾਹੁੰਦੀ ਵੀ ਇਹੀ ਸੀ ਕਿ ਸਾਰੇ ਮੇਰੇ ਹੀ ਅਧੀਨ ਹੋਣ। ਫਿਰ ਸੇਠ ਬੋਲਿਆ ਕਿ ਮਹਾਤਮਾ ਨੇ ਪਹਿਲੀ ਗੱਲ ਮੈਨੂੰ ਇਹ ਕਹੀ ਹੈ ਕਿ 90 ਦਿਨ ਤੱਕ ਤੈਨੂੰ ਮੌਨ ਵਰਤ ਧਾਰਨਾ ਪਵੇਗਾ। ਭਾਵ 90 ਦਿਨ ਤੂੰ ਬਿਲਕੁਲ ਚੁੱਪ ਰਹਿਣਾ, ਕਿਸੇ ਨੂੰ ਕੁਝ ਵੀ ਨਹੀਂ ਕਹਿਣਾ, ਕੋਈ ਵੀ ਚਾਹੇ ਤੈਨੂੰ ਕੁਝ ਵੀ ਕਹੇ ਤੂੰ ਕਿਸੇ ਦੀ ਵੀ ਗੱਲ ਦਾ ਜਵਾਬ ਨਹੀਂ ਦੇਣਾ। ਇਹ ਥੋੜਾ ਔਖਾ ਜ਼ਰੂਰ ਹੈ, ਪਰ ਜੇਕਰ ਤੂੰ ਸਭ ਨੂੰ ਆਪਣੀ ਮੁੱਠੀ ਵਿੱਚ ਕਰਨਾ ਹੈ ਤਾਂ ਇਹ ਚੀਜ਼ ਤੈਨੂੰ ਕਰਨੀ ਪਵੇਗੀ। ਦੂਸਰਾ, ਮਹਾਤਮਾ ਨੇ ਇੱਕ ਮੰਤਰ ਦਿੱਤਾ ਹੈ, ਉਹ ਮੈਂ ਪੜ੍ਹ ਲਵਾਂਗਾ, ਤੂੰ ਬਸ ਚੁੱਪ ਰਹਿਣ ਵਾਲਾ ਕੰਮ ਕਰਨਾ। ਇਹ ਸੁਣ ਕੇ ਲੜਕੀ ਤਿਆਰ ਹੋ ਗਈ ਤੇ ਸੇਠ ਉਸ ਨੂੰ ਉਸਦੇ ਸਹੁਰੇ ਪਿੰਡ ਛੱਡਣ ਲਈ ਤਿਆਰ ਹੋ ਗਿਆ ਤੇ ਉਸ ਲੜਕੀ ਦੇ ਪੇਕੇ ਪਰਿਵਾਰ ਨੇ ਖੁਸ਼ੀ-ਖੁਸ਼ੀ ਉਸ ਨੂੰ ਸਮਝਾ ਕੇ ਤੋਰਿਆ ਕਿ ਆਪਣਾ ਘਰ ਵਸਾ। ਇਸੇ ਤਰ੍ਹਾਂ ਜਦੋਂ ਸੇਠ ਤੇ ਲੜਕੀ ਉਸਦੇ ਸਹੁਰੇ ਪਿੰਡ ਪਹੁੰਚੇ ਤਾਂ ਉਸ ਪਰਿਵਾਰ ਦੇ ਸਾਰੇ ਮੈਂਬਰ ਇਹ ਵੇਖ ਕੇ ਹੈਰਾਨ ਹੋ ਜਾਂਦੇ ਕਿ ਇਹ ਬਿਨ ਇੰਨਾ ਲੜ ਝਗੜ ਕੇ ਇੱਥੋਂ ਗਏ ਸੀ, ਹੁਣ ਫਿਰ ਆ ਗਏ। ਉਹ ਆਪਣਾ ਗੁੱਸਾ ਦਿਖਾਉਂਦੇ ਹੋਏ ਬੋਲਣ ਲੱਗਦੇ ਨੇ ਕਿ ਅਸੀਂ ਲੜਕੀ ਨੂੰ ਬਿਲਕੁਲ ਨਹੀਂ ਰੱਖ ਸਕਦੇ। ਸੇਠ ਉਸ ਨੂੰ ਉਹਨਾਂ ਨੂੰ ਸਮਝਾਉਂਦੇ ਹੋਏ ਬੋਲਦਾ, ਇਹ ਤਾਂ ਬੱਚੇ ਨੇ, ਬੱਚਿਆਂ ਵਾਲੀ ਗੱਲ ਕਰਦੇ ਨੇ, ਸੋ ਬੱਚਿਆਂ ਤੋਂ ਗਲਤੀ ਹੋ ਹੀ ਜਾਂਦੀ ਹੈ, ਤੁਸੀਂ ਵੱਡੇ ਹੋ, ਇਹਨਾਂ ਦੀ ਗਲਤੀ ਮਾਫ ਕਰ ਦਿਓ। ਮੇਰੇ ਕਹਿਣ ਤੇ ਇੱਕ ਵਾਰ ਮੇਰੀ ਲੜਕੀ ਨੂੰ ਆਪਣੀ ਗਲਤੀ ਸੁਧਾਰਨ ਦਾ ਇੱਕ ਮੌਕਾ ਜ਼ਰੂਰ ਦਿਓ। ਉਹਦੇ ਸੱਸ ਸਹੁਰਾ ਜਿੱਦ ਕਰਦੇ ਹੋਏ ਬੋਲੇ ਕਿ ਅਸੀਂ ਇਸ ਲੜਕੀ ਨੂੰ ਆਪਣੇ ਘਰ ਵਿੱਚ ਨਹੀਂ ਰੱਖਣਾ, ਇਸ ਨੂੰ ਬੋਲਣ ਦੀ ਬਿਲਕੁਲ ਤਮੀਜ਼ ਨਹੀਂ ਹੈ। ਹੋਰ ਬਹੁਤ ਕੁਝ ਬੋਲਦੇ ਗਏ, ਪਰ ਉਹ ਲੜਕੀ ਬਿਲਕੁਲ ਚੁੱਪ ਖੜੀ ਰਹੀ। ਫਿਰ ਸੇਠ ਨੇ ਉਹਨਾਂ ਨੂੰ ਫਿਰ ਤੋਂ ਕਿਹਾ ਕਿ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਮਾਫ ਕਰ ਦੇਣਾ ਚਾਹੀਦਾ। ਫਿਰ ਆਖਰ ਉਹਨਾਂ ਨੇ ਸੇਠ ਦਾ ਕਹਿਣਾ ਮੰਨ ਹੀ ਲਿਆ ਤੇ ਉਸ ਦੀ ਲੜਕੀ ਨੂੰ ਆਪਣੇ ਕੋਲ ਰੱਖ ਲਿਆ। ਦੋਸਤੋ, ਇੱਥੇ ਇੱਕ ਛੋਟੀ ਜਿਹੀ ਗੱਲ ਸਮਝਣ ਵਾਲੀ ਹੈ ਕਿ ਅਸੀਂ ਕਈ ਵਾਰ ਆਪਣੇ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਅਣਦੇਖਾ ਕਰ ਦਿੰਦੇ ਹਾਂ, ਪਰ ਜਦੋਂ ਬੱਚੀਆਂ ਵਿਆਹੀਆਂ ਜਾਂਦੀਆਂ ਨੇ ਫਿਰ ਸਹੁਰੇ ਪਰਿਵਾਰ ਵਿੱਚ ਉਹਨਾਂ ਦੀਆਂ ਗਲਤੀਆਂ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾਂਦਾ। ਇਸ ਲਈ ਬੱਚਿਆਂ ਨੂੰ ਚੰਗੇ ਸੰਸਕਾਰ ਦੇਣੇ ਚਾਹੀਦੇ ਨੇ। ਸੋ ਉਸ ਲੜਕੀ ਨੇ ਉਸ ਮਹਾਤਮਾ ਦੀ ਦੱਸੀ ਗੱਲ ਨੂੰ ਪੱਲੇ ਬੰਨ੍ਹ ਲਿਆ। 3 ਮਹੀਨੇ ਉਸ ਘਰ ਵਿੱਚ ਬਹੁਤ ਕੁਝ ਹੋਇਆ, ਕੁਝ ਗੱਲਾਂ ਬਰਦਾਸ਼ਤ ਤੋਂ ਬਾਹਰ ਵੀ ਹੋਈਆਂ, ਪਰ ਉਹ ਮਹਾਤਮਾ ਦੇ ਵਚਨਾਂ ਉੱਪਰ ਅਟਲ ਰਹੀ ਤੇ ਕਿਸੇ ਨੂੰ ਕੁਝ ਵੀ ਨਹੀਂ ਬੋਲੀ।
ਉਸ ਵਿੱਚ ਇੱਕ ਵੱਡਾ ਬਦਲਾਵ ਦੇਖ ਕੇ ਉਹ ਪਰਿਵਾਰ ਸੋਚਾਂ ਵਿੱਚ ਪੈ ਗਿਆ ਕਿ ਇਹ ਤਾਂ ਪਹਿਲਾਂ ਕਿਸੇ ਨੂੰ ਬੋਲਣ ਨਹੀਂ ਸੀ ਦਿੰਦੇ, ਸਭ ਨੂੰ ਭੱਜ ਭੱਜ ਕੇ ਪੈਂਦੀ ਸੀ, ਆਖਿਰ ਇੰਨਾ ਵੱਡਾ ਬਦਲਾਵ ਕਿਵੇਂ, ਇਹ ਕਿਵੇਂ ਹੋ ਸਕਦਾ ਹੈ? ਉਹਨਾਂ 90 ਦਿਨਾਂ ਵਿੱਚ ਬਹੁਤ ਅਜਿਹੀਆਂ ਗੱਲਾਂ ਹੋਈਆਂ ਜਿਨ੍ਹਾਂ ਦਾ ਜੇਕਰ ਜਵਾਬ ਦਿੱਤਾ ਜਾਂਦਾ ਤਾਂ ਸਭ ਗੜਬੜ ਹੋ ਜਾਣੀ ਸੀ। ਇਸੇ ਤਰ੍ਹਾਂ 90 ਦਿਨਾਂ ਵਿੱਚ ਉਸ ਨੂੰ ਆਦਤ ਹੋ ਗਈ। ਜਦੋਂ 90 ਦਿਨ ਉਹ ਲਗਾਤਾਰ ਚੁੱਪ ਰਹੀ, ਫਿਰ ਉਸ ਲੜਕੀ ਦਾ ਸੁਭਾਅ ਹੀ ਬਣ ਗਿਆ। ਇਸ ਨੂੰ ਕੋਈ ਕੁਝ ਕਹੀ ਜਾਵੇ, ਉਹ ਜਵਾਬ ਵਿੱਚ ਕੁਝ ਨਾ ਕਹਿੰਦੀ। ਫਿਰ ਉਹ ਲੜਕੀ ਆਪਣੇ ਸਹੁਰੇ ਪਰਿਵਾਰ ਵਿੱਚ ਸੁਖੀ ਸੁਖੀ ਵਸਣ ਲੱਗ ਪਈ। ਹੁਣ ਸੇਠ ਦੀ ਲੜਕੀ ਨੂੰ ਪਤਾ ਲੱਗ ਚੁੱਕਿਆ ਸੀ ਕਿ ਸਾਹਮਣੇ ਵਾਲਾ ਮੈਨੂੰ ਕੁਝ ਵੀ ਬੋਲੇ, ਭਾਵੇਂ ਮੈਨੂੰ ਗਾਲਾਂ ਵੀ ਕਿਉਂ ਨਾ ਕੱਢੇ, ਤਾਂ ਜਦੋਂ ਮੈਂ ਹੀ ਉਹਨਾਂ ਅਪਸ਼ਬਦਾਂ ਜਾਂ ਗਾਲਾਂ ਨੂੰ ਨਹੀਂ ਲੈ ਰਹੀ ਤਾਂ ਉਹ ਮੇਰੇ ਤੱਕ ਨਹੀਂ ਪਹੁੰਚ ਸਕਦੀਆਂ। ਸੋ ਦੋਸਤੋ, ਸਿਆਣੇ ਕਹਿੰਦੇ ਨੇ ਕਿ ਇੱਕ ਚੁੱਪ 100 ਸੁੱਖ। ਇਸ ਤਰ੍ਹਾਂ ਫਿਰ ਸਬਰ ਦੇ ਨਾਲ ਉਹ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾਉਣ ਲੱਗ ਪਈ। ਦੋਸਤੋ, ਚੁੱਪ ਰਹਿਣ ਦਾ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਮਹੱਤਵ ਹੈ। ਚੁੱਪ ਰਹਿਣ ਨਾਲ ਸਾਡੇ ਸਰੀਰ ਦੀ ਊਰਜਾ ਬਚਦੀ ਹੈ। ਸੋ ਬੋਲੋ ਘੱਟ ਤੇ ਸੁਣੋ ਜ਼ਿਆਦਾ, ਕਿਉਂਕਿ ਬੋਲਣ ਨਾਲ ਉਹੀ ਚੀਜ਼ਾਂ ਦਾ ਪਤਾ ਚੱਲਦਾ ਜੋ ਸਾਨੂੰ ਪਹਿਲਾਂ ਤੋਂ ਹੀ ਪਤਾ ਹੁੰਦਾ ਹੈ, ਪਰ ਸਿਰਫ ਸੁਣਨ ਨਾਲ ਸਾਨੂੰ ਨਵੀਆਂ ਚੀਜ਼ਾਂ ਬਾਰੇ ਪਤਾ ਚੱਲਦਾ ਹੈ, ਸਾਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਮਹਾਤਮਾ ਦਾ ਵੀ ਇਹ ਕੋਈ ਮੰਤਰ ਨਹੀਂ ਸੀ, ਬਸ ਉਹਨਾਂ ਦੀ ਇਹ ਜੁਗਤੀ ਸੀ ਉਸ ਦੀ ਆਦਤ ਨੂੰ ਸੁਧਾਰਨ ਦੀ। ਆਖਰ ਇੱਕ ਚੁੱਪ ਰਹਿਣ ਨਾਲ ਹੀ ਉਸ ਲੜਕੀ ਨੇ ਸਭ ਦਾ ਦਿਲ ਜਿੱਤ ਲਿਆ ਤੇ ਉਹ ਖੁਸ਼ੀ-ਖੁਸ਼ੀ ਆਪਣੇ ਘਰ ਵਸ ਗਈ। ਦੋਸਤੋ, ਜਦੋਂ ਦੋ ਘਰਾਂ ਵਿੱਚ ਇਸ ਤਰ੍ਹਾਂ ਝਗੜਾ ਹੁੰਦਾ ਹੈ ਤਾਂ ਉਹਨਾਂ ਘਰਾਂ ਵਿੱਚ ਕਈਆਂ ਦੇ ਦਿਲ ਟੁੱਟਦੇ ਨੇ, ਦਿਲ ਨੂੰ ਚਿੰਤਾ ਸਤਾਉਣ ਲੱਗ ਜਾਂਦੀ ਹੈ। ਸੋ ਤਲਾਕ ਸ਼ਬਦ ਸਾਡੇ ਮੂੰਹ ਤੇ ਵੀ ਨਹੀਂ ਆਉਣਾ ਚਾਹੀਦਾ। ਲਾਡ ਪਿਆਰ ਸਭ ਕਰਦੇ ਨੇ, ਸਾਨੂੰ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਕਰਨਾ ਚਾਹੀਦਾ, ਪਰ ਇੰਨਾ ਵੀ ਨਹੀਂ ਕਰਨਾ ਚਾਹੀਦਾ ਕਿ ਉਹ ਵਿਗੜ ਜਾਣ ਤੇ ਅਗਲੇ ਪਰਿਵਾਰ ਵਿੱਚ ਕੁਝ ਵੀ ਨਾ ਕਰਨ। ਸੋ ਆਪਣੀਆਂ ਗੱਲਾਂ ਨੂੰ ਸਮਝਦਾਰੀ ਨਾਲ ਵਰਤੋ, ਕਿਉਂਕਿ ਕਈ ਵਾਰ ਸਭ ਤੋਂ ਵੱਡਾ ਹੱਲ ਚੁੱਪੀ ਵਿੱਚ ਲੁਕਿਆ ਹੁੰਦਾ ਹੈ। ਸੋ ਦੋਸਤੋ, ਉਮੀਦ ਹੈ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।